ਆਪ ਕਿਉਂ ਕਿਹਾ ਸੀ? ਦੇਖਣਾ ਸੀ ਇੱਥੇ ਕੀ?
ਦੇਖਣਾ ਸੀ ਕਿਹੋ ਜਿਹਾ ਮਾਹੌਲ ਆ, ਸਰਕਾਰ ਕੀ ਕਰਨ ਦੀ ਆ।
ਹਾਂ,
ਤੇ ਹੰਝੂ ਗੈਸ ਡਿੱਗੇ ਸੀਗੇ।
ਅੱਛਾ, ਦੇਖਿਆ ਸੀਗਾ ਟੀਵੀ 'ਚ ਦੇਖਿਆ ਸੀ?
ਹਾਂਜੀ, ਪਤਾ। ਹਾਂਜੀ।
ਬਾਅਦ ਫਿਰ ਦਾਦਾ ਜੀ ਨੂੰ ਕਿਹਾ ਵੀ ਮੈਨੂੰ ਲੈ ਕੇ ਚੱਲੋ ਨਾਲ ਹੈ।
ਹਾਂਜੀ, ਕਿਹਾ ਸੀ। ਔਰ delhi ਜਾਣਾ ਸੀ, ਉਦੋਂ ਜਾ ਨਹੀਂ ਸਕੇ ਸੀ।
ਹਾਂ।
ਐਤਕੀ ਇੱਥੇ ਆ ਗਏ ਆ ਚੱਲ।
ਜਿੰਨਾ ਚਿਰ ਆਪਣੇ ਆਗੂਆਂ ਦਾ ਕੋਈ ਆਰਡਰ ਨਹੀਂ ਆਉਂਦਾ, ਹੁਕਮ ਨਹੀਂ ਆਉਂਦਾ, ਓਨਾ ਚਿਰ ਬੈਠੀ ਹੈ ਸਾਰੇ ਕਿਸਾਨ।
ਹੂੰ।
ਬਾਅਦ 'ਚ ਜੇ ਹੁਕਮ ਆਊਗਾ ਫਿਰ ਇਹ border ਬੂਡਰ ਦਾ ਮਿੰਟਾਂ ਦਾ ਕੰਮ ਹੈ ਇਹ ਤਾਂ।
ਅੱਛਾ, ਚੜ੍ਹਦੀ ਕਲਾ 'ਚ ਪੂਰਾ ਜਾਣੀ।
ਹਾਂਜੀ ਹਾਂਜੀ, ਚੜ੍ਹਦੀ ਕਲਾ। ਹਾਂਜੀ,
ਹੂੰ
ਆਪਣੇ ਜਿਹੜੇ ਸਿੱਖ ਸੀ, ਅਹਿਮਦ ਸ਼ਾਹ ਅਬਦਾਲੀ ਨੂੰ ਰੋਕਤਾ ਸੀ।
ਹੂੰ ਹੂੰ।
ਇਹ ਤਾਂ ਚੀਜ਼ ਹੀ ਕੁਛ ਨਹੀਂ, ਕਿਹੜੇ ਬਾਗ ਦੀ ਮੂਲੀ ਆ।
ਤਾਂ ਖਨੌਰੀ border ਤੇ ਮੌਜੂਦ ਆ ਕਿਸਾਨ ਆਪਣੇ ਹੱਕ ਲੈਣ ਦੇ ਲਈ ਸੜਕਾਂ ਤੇ ਉਤਰ ਗਏ ਆ। ਇੱਕ ਵਾਰ ਦੁਬਾਰ ਤੋਂ ਫਿਰ ਕਿਸਾਨ ਅੰਦੋਲਨ ਸ਼ੁਰੂ ਹੋਇਆ ਹੋਇਆ ਹੈ ਤੇ ਕਿਸਾਨਾਂ ਤੇ ਕੇਂਦਰ ਦਾ ਰੇੜਕਾ ਜਿਹੜਾ ਦੁਬਾਰ ਤੇ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ ਬਾਪੂ ਜੀ ਆਏ ਨੇ ਆਪਣੇ ਪੋਤੇ ਨੂੰ ਲੈ ਕੇ। ਪੋਤੇ ਨੂੰ ਨਾਲ ਲੈ ਕੇ ਆਏ ਹੋ?
ਪੋਤਾ, ਹਾਂਜੀ, ਪੋਤਾ ਜੀ, ਹਾਂਜੀ, ਪੋਤਾ ਜੀ।
ਹੂੰ। ਦਿਖਾਉਣ ਲੈ ਕੇ ਆਏ ਹੋ ਇੱਥੇ ਕਿਹੋ ਜਿਹਾ ਮਾਹੌਲ ਹੈ, ਕਿਵੇਂ ਹੈ?
ਹਾਂਜੀ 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 ਹਾਂਜੀ।
ਹੂੰ। ਤੁਸੀਂ ਨਾਲ ਆਏ ਹੋ ਦਾਦਾ ਜੀ ਦੇ ਆਪਣੇ ਦੇ?
ਹਾਂਜੀ ਜੀ।
ਅੱਛਾ, ਆਪ ਕਿਹਾ ਸੀਗਾ ਤੁਸੀਂ ਆਉਣ ਨੂੰ ਜਾਂ ਤੁਹਾਨੂੰ ਲੈ ਕੇ ਆਏ ਨੇ ਨਾਲ ਇਹ?
ਆਪ ਹੀ ਗਏ ਸੀ ਜੀ।
ਅੱਛਾ, ਆਪ ਕਿਉਂ ਕਿਹਾ ਸੀ?
ਹਾਂਜੀ।
ਦੇਖਣਾ ਸੀ ਇੱਥੇ ਕੀ?
ਦੇਖਣਾ ਸੀ ਕਿਹੋ ਜਿਹਾ ਮਾਹੌਲ ਆ, ਸਰਕਾਰ ਕੀ ਕਰਨ ਦੀ ਆ।
ਹਾਂ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ। ਮੈਂ ਛੇਵੀਂ 'ਚ ਹਾਂ ਜੀ।
6ਵੀਂ ਕਲਾਸ 'ਚ ਪੜ੍ਹਦੇ ਹੋ।
ਹਾਂਜੀ।
ਕਿਵੇਂ ਦਾ ਲੱਗਿਆ ਮਾਹੌਲ ਫਿਰ ਇੱਥੇ ਆ ਕੇ?
ਠੀਕ ਹੈ ਜੀ, ਵਧੀਆ ਸ਼ਾਂਤੀ ਅੱਜ ਤਾਂ।
ਹਾਂ, ਸ਼ਾਂਤੀ ਅੱਜ?
ਹਾਂਜੀ।
ਪਹਿਲਾਂ ਪਤਾ ਲੱਗਿਆ ਸੀ ਕੁਛ?
ਹਾਂਜੀ, ਲੱਗਾ ਸੀ, ਹੰਝੂ ਗੈਸ ਡਿੱਗੇ ਸੀਗੇ।
ਅੱਛਾ, ਦੇਖਿਆ ਸੀਗਾ ਟੀਵੀ 'ਚ ਦੇਖਿਆ ਸੀ?
ਹਾਂਜੀ, ਪਤਾ। ਹਾਂਜੀ।
ਅੱਛਾ,
ਹਾਂ।
ਫੋਨ ਦੇ ਵਿੱਚ ਦੇਖਿਆ ਹੋਣਾ ਫਿਰ।
ਹਾਂਜੀ, ਫੋਨ ਟੀਵੀ 'ਚ ਦੇਖਿਆ ਸੀ।
ਹੂੰ। ਉਹ ਤੋਂ ਬਾਅਦ ਫਿਰ ਦਾਦਾ ਜੀ ਨੂੰ ਕਿਹਾ ਵੀ ਮੈਨੂੰ ਲੈ ਕੇ ਚੱਲੋ ਨਾਲ ਹੈ।
ਹਾਂਜੀ, ਕਿਹਾ ਸੀ। ਅੱਜ ਐਤਵਾਰ ਸੀਗਾ, ਛੁੱਟੀ ਸੀ, ਇਸ ਕਰਕੇ ਆ ਗਏ।
ਹਾਂ
ਮੈਂ ਕਿਹਾ ਦੇਖ ਆਉਂਦੇ ਹਾਂ, ਨਾਲੇ ਮੈਂ ਦੇਖ ਆਉਂਦੇ ਹਾਂ ਕਿੰਨੇ ਕਿਸਾਨ ਆਏ ਆ।
ਹਾਂ ਹਾਂ।
ਪੂਰਾ ਵਧੀਆ ਕੀਤਾ ਹੋਇਆ ਵਾ ਪ੍ਰਬੰਧ ਸਾਰਿਆਂ ਨੇ, ਰਹਿਣ ਦਾ ਵੀ ਕੀਤਾ ਹੋਇਆ ਵਾ।
ਅੱਛਾ। ਹਾਂ
ਨਾਲੇ police ਅੱਜ ਸਾਰੇ ਸ਼ਾਂਤ ਬੈਠੇ ਹੋਏ ਨੇ, ਡੈਕ ਡੁੱਕ ਲਾਏ ਹੋਏ, ਵਧੀਆ ਮਾਹੌਲ ਲੱਗਣ ਦਿਆ ਇੱਥੇ ਤਾਂ ਅੱਜ ਜੀ।
ਹਾਂ ਹਾਂ। ਸਿੱਧੂ ਮੂਸੇ ਵਾਲਾ ਚੱਲਦਾ ਹੈ?
ਹਾਂਜੀ, ਵਿੱਚ ਹੀ ਚੱਲਣ ਦਿਆ।
ਅੱਛਾ।
ਹਾਂਜੀ।
ਹੂੰ ਹੂੰ। ਤਾਂ ਦੇਖਿਆ ਕਿਸਾਨਾਂ ਨਾਲ ਮਿਲੇ ਫਿਰ, ਇਹ ਨਾਲ ਖੜੇ ਨੇ ਕਿਸਾਨ, ਕੀ ਕਹਿੰਦੇ ਫਿਰ ਤੁਹਾਨੂੰ?
ਕੁਛ ਨਹੀਂ ਜੀ, ਗੱਲਾਂ ਬਾਤਾਂ ਕੀਤੀਆਂ ਜੀ।
ਹਾਂ, ਗੱਲਾਂ ਬਾਤਾਂ ਕੀ ਹੋਈਆਂ? ਵਧੀਆ ਗੱਲਾਂ ਬਾਤਾਂ ਹੋਈਆਂ?
ਹਾਂਜੀ।
ਕੀ ਕੀ ਗੱਲਬਾਤ ਹੋਈ ਫਿਰ?
ਕੁਛ ਨੀ, ਚੜ੍ਹਦੀ ਕਲਾ ਜੀ।
ਅੱਛਾ।
ਹਾਂਜੀ।
ਹੂੰ ਹੂੰ ਹੂੰ। ਸਕੂਲ ਦੇ ਵਿੱਚ ਦੱਸਦੇ ਨੇ ਤੁਹਾਨੂੰ ਇਹਦੇ ਬਾਰੇ ਵੀ ਇਹ ਅੰਦੋਲਨ ਜਿਹੜਾ ਚੱਲ ਰਿਹਾ, ਕੋਈ ਟੀਚਰ ਦੱਸਦਾ ਹੋਵੇ ਜਾਂ?
ਸਕੂਲਾਂ 'ਚ ਕਾਹਨੂੰ ਦੱਸ।
ਨਾ ਜੀ, ਸਕੂਲਾਂ 'ਚ ਕੌਣ ਦੱਸਦਾ।
ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਸਪਾਰਕਲਿੰਗ ਕਿਡਸ ਦਾ ਫਾਊਂਡੇਸ਼ਨ 'ਚ।
ਅੱਛਾ।
ਹਾਂਜੀ।
ਹੂੰ ਹੂੰ ਹੂੰ। ਸਕੂਲਾਂ ਦੇ ਵਿੱਚ ਨਹੀਂ ਹੈ।
ਇਹ ਸਾਰੇ RSS ਦੇ ਸਕੂਲ ਨੇ ਜੀ।
ਹੂੰ। ਹਾਂਜੀ।
ਹਾਂਜੀ, ਇਹਨਾਂ 'ਚ ਕੀ ਦੱਸਣਾ, ਪੰਜਾਬੀ ਭਾਸ਼ਾ ਤੋਂ ਦੂਰ ਕਰ ਰਹੇ ਨੇ ਇਹ ਸਾਰੇ, ਮਾਤ ਭਾਸ਼ਾ ਛਡਾ ਰਹੇ ਨੇ।
ਹੂੰ ਹੂੰ। ਅੱਛਾ। ਹੂੰ
ਆਪਾਂ ਇਹ ਨਹੀਂ ਚਾਹੁੰਦੇ ਕਿ ਵੀ ਭਾਸ਼ਾ ਸਾਰੀਆਂ ਸਿੱਖਣੀਆਂ ਚਾਹੀਦੀਆਂ, ਪਰ ਜਿਹੜੀ ਮਾਤ ਭਾਸ਼ਾ ਪੰਜਾਬੀ ਤੋਂ ਬੱਚੇ ਦੂਰ ਹੋ ਰਹੇ ਨੇ।
ਹੂੰ ਹੂੰ
ਇਹ RSS ਦਾ ਇਹੀ ਆ ਕਾਰਨ ਵੀ ਇਹ ਪੰਜਾਬੀ ਪੜ੍ਹਨਗੇ ਬੱਚੇ ਤੇ ਗੁਰਬਾਣੀ ਤੋਂ ਦੂਰ ਹੋਣਗੇ।
ਹੂੰ ਹੂੰ ਹੂੰ।
ਬਸ ਆਹ ਚੀਜ਼ ਹੈ। ਹਾਂਜੀ
ਤਾਂ ਤੁਹਾਡਾ ਪੋਤਾ ਕਹਿੰਦਾ ਮੈਂ ਟੀਵੀ ਦੇ ਵਿੱਚ ਵੀ ਦੇਖਿਆ, ਫੋਨ ਦੇ ਵਿੱਚ ਵੀ ਦੇਖਿਆ ਵੀ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ।
ਹਾਂਜੀ ਹਾਂਜੀ ਸਾਰਾ ਕੁਝ ਦੇਖ ਕੇ।
ਅੱਜ ਫਿਰ ਵੀ ਲੈ ਕੇ ਆਏ ਹੋ ਇਹਨੂੰ, ਪੂਰਾ ਹੌਸਲੇ 'ਚ ਹੈ।
ਹਾਂਜੀ, ਹਾਂ, ਪੂਰਾ ਪੂਰਾ।
ਹੂੰ।
ਘਰੇ ਦੱਸਦੇ ਹੁੰਦੇ ਹੋ, ਕੀ ਕੀ ਦੱਸਦੇ ਹੁੰਦੇ ਹੋ ਫਿਰ ਕਿਸਾਨ ਅੰਦੋਲਨ ਜਿਹੜਾ ਪਹਿਲਾਂ ਚੱਲਿਆ?
ਬਸ ਇਹਨਾਂ ਟਾਈਮ ਹੀ ਲੱਗਦਾ ਇਹਨਾਂ ਨੂੰ, ਸ਼ਾਮ ਨੂੰ ਆਉਂਦੇ 5 ਕੁ ਵਜੇ, ਫਿਰ ਟਿਊਸ਼ਨ ਤੇ ਚਲੇ, ਸਵੇਰੇ ਤੜਕੇ ਚਲੇ, ਇਹਨਾਂ ਨੂੰ ਕੀ ਦੱਸਣਾ ਵਿਚਾਰਿਆਂ ਨੂੰ।
ਹਾਂ ਹਾਂ। ਅੱਛਾ, ਸਕੂਲਾਂ 'ਚ ਜ਼ਿੰਦਗੀ ਰਹਿ ਗਈ ਕਿਤੇ ਨਾ ਕਿਤੇ ਹੁਣ ਤਾਂ ਬੱਚਿਆਂ ਦੀ, ਹਨਾ?
ਹਾਂਜੀ ਹਾਂ। ਹਾਂ, ਬਸ ਸਕੂਲਾਂ ਦੇ ਕਿਤਾਬੀ ਕੀੜੇ ਬਣ ਗਏ ਬੱਚੇ।
ਹੂੰ ਹੂੰ ਹੂੰ।
ਹਾਂਜੀ।
ਤਾਂ ਕਿਸਾਨ ਅੰਦੋਲਨ ਜਿਹੜਾ ਪਹਿਲਾਂ ਲੱਗਿਆ ਸੀ, ਉਹਦੇ ਬਾਰੇ ਯਾਦ ਆ ਕੁਛ?
ਨਾ,
ਨਾ ਜੀ,
ਹਾਂ,
ਉਦੋਂ ਛੋਟਾ ਹੀ ਸੀਗਾ।
ਉਦੋਂ ਛੋਟਾ ਹੀ ਸੀ ਮੈਂ।
ਉਦੋਂ ਛੋਟਾ ਹੀ ਸੀਗਾ।
ਹਾਂਜੀ।
ਆਹ ਅੰਦੋਲਨ ਫਿਰ ਦੇਖ ਲਿਆ ਤੈਂ ਆਪਣੇ ਅੱਖੀਂ ਹੈ?
ਹਾਂਜੀ, ਔਰ delhi ਜਾਣਾ ਸੀ, ਉਦੋਂ ਜਾ ਨਹੀਂ ਸਕੇ ਸੀ।
ਹੂੰ। ਹਾਂ।
ਐਤਕੀ ਇੱਥੇ ਆ ਗਏ ਆ ਚੱਲ।
ਅੱਛਾ, ਐਤਕੀ ਇੱਥੇ ਆ ਗਿਆ।
ਹਾਂਜੀ। ਹਾਂਜੀ।
ਹੂੰ
ਹੁਣ ਬੰਗਾਲ 'ਚ ਬੰਗਾਲ ਵਾਲਿਆਂ ਨੇ ਬੰਗਾਲੀ ਭਾਸ਼ਾ ਨਹੀਂ ਛੱਡੀ ਆਪਦੀ ਮਾਤ ਭਾਸ਼ਾ।
ਹੂੰ ਹੂੰ
ਆਪਣੇ ਪੰਜਾਬ 'ਚ ਪੰਜਾਬੀ ਭਾਸ਼ਾ, ਸਾਰੇ ਸਿਲੇਬਸ ਇਹਨਾਂ ਨੇ ਇੰਗਲਿਸ਼ 'ਚ ਕਰਤਾ।
ਹੂੰ
ਚਲੋ ਮੰਨਦੇ ਇੰਗਲਿਸ਼ ਦੀ ਇੱਕ ਬੁੱਕ ਰੱਖਣਾ ਨਾ, ਤੇ ਬੱਚਿਆਂ ਨੂੰ ਇੰਗਲਿਸ਼ 'ਤੇ ਹੀ ਸਾਰਾ, ਇੰਗਲਿਸ਼ 'ਤੇ ਹੀ ਕਰਤਾ ਸਾਰਾ।
ਹੂੰ ਹੂੰ ਹੂੰ
ਆਪਾਂ ਮੰਨਦੇ ਵੀ ਇੰਗਲਿਸ਼ ਭਾਸ਼ਾ ਠੀਕ ਹੈ ਚਲੋ।
ਹੂੰ ਹੂੰ।
ਤੇ
ਤਾਂ ਇਹ ਤੇ ਲਿਖ ਲਿਖ ਕੇ ਲੈ ਕੇ ਆਏ ਸੀ ਕੁਛ ਤੁਸੀਂ, ਸਿਖਾਉਂਦੇ ਸੀਗੇ ਕੁਛ, ਦਿਖਾਉਂਦੇ ਸੀਗੇ, ਪੜ੍ਹ ਕੇ ਸੁਣਾਓਗੇ?
ਮੈਂ ਲਿਖਿਆ ਸੀਗਾ ਥੋੜ੍ਹਾ ਜਿਹਾ, ਸੁਣਾ ਦਿੰਦਾ।
ਹੂੰ
ਬੇਨਤੀ ਹੈ, ਜਿਵੇਂ ਸਰਕਾਰ ਕਹਿ ਰਹੀ ਹੈ ਕਿ ਜੋ ਕਿਸਾਨ ਧਰਤੀ ਹੇਠਲਾ ਪਾਣੀ ਮੁਕਾ ਰਹੇ ਹਨ, ਸਰਕਾਰ ਦੋ ਫਸਲਾਂ ਨੂੰ ਛੱਡ ਕੇ ਬਾਕੀ 23 ਫਸਲਾਂ ਤੇ MSP ਦੇਵੇ।
ਹੂੰ
ਕਿਸਾਨਾਂ ਦਾ ਕਿਹੜਾ ਦਿਮਾਗ ਖਰਾਬ ਹੈ?
ਹੂੰ
ਖਰਾਬ ਹੈ ਕਿ ਝੋਨਾ ਲਗਾਉਣਗੇ।
ਹੂੰ।
ਐਸਪੀ ਦੇ ਕਾਨੂੰਨ ਬਣਾਵੇ, ਐਸਪੀ ਤੇ ਖੁੱਲ੍ਹੀ ਖਰੀਦ, MSP ਖੁੱਲ੍ਹੀ ਖਰੀਦ ਕਰਦਾ ਹੈ ਤੇ ਸਰਕਾਰ ਕਾਰਵਾਈ ਕਰੇ ਜੋ ਇਸ 'ਤੇ ਨਹੀਂ ਵੀ ਖਰੀਦ ਕਰਦਾ।
MSP ਤੇ। ਹੂੰ ਹੂੰ
ਪਰ ਸਰਕਾਰ ਤਾਂ ਉਦਯੋਗਪਤੀਆਂ ਦੇ ਥੱਲੇ ਲੱਗੀ ਹੋਈ ਹੈ, ਪਤਾ ਹੀ ਆਪਾਂ ਨੂੰ।
ਹੂੰ। ਹਾਂਜੀ।
ਇੱਕ ਪਾਸੇ ਤਾਂ ਮੋਦੀ ਸਾਹਿਬ ਵਿਸ਼ਵ ਗੁਰੂ ਬਣਨ ਦੇ ਸੁਪਨੇ ਲੈ ਰਿਹਾ ਹੈ, ਦੂਜੇ ਪਾਸੇ ਕਿਸਾਨਾਂ ਦੀਆਂ ਮੰਗਾਂ ਮੋਦੀ ਨੇ ਮੰਨੀਆਂ ਨਹੀਂ ਸਨ।
ਹੂੰ
ਉਹਨਾਂ ਨੂੰ ਯਾਦ ਕਰਾਉਣ ਲਈ ਕਿਸਾਨ ਇਕੱਤਰ ਹੋ ਰਹੇ ਹਨ ਤੇ ਕਿਸਾਨਾਂ 'ਤੇ ਸਰਕਾਰ ਅੱਤਿਆਚਾਰ ਕਰ ਰਹੀ ਹੈ।
ਹੂੰ ਹੂੰ
ਤੇ ਅਸੀਂ ਤੁਹਾਡੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਤੇ ਜੋ ਕਿਸਾਨਾਂ ਦੀਆਂ ਖਬਰਾਂ ਆਲ ਵਰਲਡ ਵਿੱਚ ਪਹੁੰਚਾ ਰਹੇ ਹਨ।
ਹੂੰ
ਬਾਕੀ ਗੋਦੀ ਮੀਡੀਆ ਤਾਂ ਸਰਕਾਰ ਦਾ ਨੂੰ ਵਿਕ ਚੁੱਕਾ ਹੈ, ਪਰ ਸਾਡੇ ਕਿਸਾਨ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਗੇ।
ਹੂੰ।
ਸਰਕਾਰ ਸਾਡੀਆਂ ਹੱਕਾਂ ਜੋ ਹੱਕਾਂ ਮੰਨੇ ਤੇ ਸਾਡੇ ਸਬਰ ਨੂੰ ਪਰਖੇ ਨਾ।
ਹੱਕੀ ਮੰਗ। ਹੂੰ। ਅੱਛਾ, ਇਹ ਆਪ ਲਿਖ ਕੇ ਲੈ ਕੇ ਆਏ ਹੋ?
ਲਿਖਿਆ ਮੈਂ ਇਹਨੂੰ ਇਹਦੇ ਵਾਸਤੇ ਲਿਖ ਕੇ ਲਿਆ, ਬੋਲੇ ਨਹੀਂ ਇਹਨੇ।
ਅੱਛਾ,
ਹਾਂਜੀ ਹਾਂਜੀ।
ਤਾਂ ਦਾਦਾ ਜੀ ਤੁਹਾਡੇ ਕਹਿੰਦੇ ਹੱਕੀ ਮੰਗਾਂ ਮੰਗਣ ਦੇ ਲਈ ਇੱਥੇ ਆਏ ਆ ਅਸੀਂ। ਲਿਖ ਕੇ ਤੁਸੀਂ ਦਿੱਤਾ ਜਾਂ ਆਪ ਹੀ ਲਿਖਿਆ ਸੀ ਇਹਨਾਂ ਨੇ?
ਆਪ ਹੀ ਲਿਖਿਆ ਜੀ ਇਹਨਾਂ ਨੇ।
ਆਪ ਹੀ ਲਿਖਿਆ ਸੀ ਇਹਨਾਂ ਨੇ।
ਹਾਂਜੀ।
ਤਾਂ ਜਿਵੇਂ ਕਹਿੰਦੇ ਨੇ ਸਕੂਲਾਂ ਦੇ ਵਿੱਚ ਕਹਿੰਦੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਪੰਜਾਬੀ ਪੜ੍ਹਾਈ ਜਾਂਦੀ ਆ ਤੁਹਾਨੂੰ?
ਹਾਂਜੀ, ਪੜ੍ਹਾਈ ਤੇ ਜਾਂਦੀ ਆ, ਅੰਗਰੇਜ਼ੀ ਜ਼ਿਆਦਾ ਹੁੰਦੀ ਆ ਉੱਥੇ ਤਾਂ।
ਹਾਂ, ਅੰਗਰੇਜ਼ੀ ਜ਼ਿਆਦਾ ਹੁੰਦੀ ਆ।
ਹਾਂਜੀ।
ਤਾਂ ਜਿਵੇਂ ਮੰਨ ਲਓ ਆਪਸ 'ਚ ਗੱਲਾਂ ਬਾਤਾਂ ਕਰਦੇ ਹੋ ਬੱਚੇ, ਪੰਜਾਬੀ 'ਚ ਹੀ ਕਰਦੇ ਹੋ ਫਿਰ ਉੱਥੇ?
ਉੱਥੇ ਅਸੀਂ ਤਾਂ ਪੰਜਾਬੀ 'ਚ ਹੀ ਹਾਂ, ਅਸੀਂ ਤਾਂ ਅੰਗਰੇਜ਼ੀ ਨਾ ਬੋਲੀਏ ਨਾ ਕਰੀਏ।
ਹਾਂ। ਅੱਛਾ, ਵੈਸੇ ਸਿੱਖਣੀ ਆ, ਵੈਸੇ ਭਾਸ਼ਾ ਤਾਂ ਹਰ ਕੋਈ ਸਿੱਖਣੀ ਚਾਹੀਦੀ ਆ, ਪਰ ਬੋਲਦੇ ਪੰਜਾਬੀ ਹੋ।
ਜਿੱਦਣ। ਹਾਂਜੀ, ਬੋਲਦੇ ਪਿਓਰ ਪੰਜਾਬੀ ਅਸੀਂ।
ਅੱਛਾ।
ਮੇਰੇ ਨਾਲ ਦੇ ਜਿੰਨੇ ਦੋਸਤ ਸਾਰੇ ਪੰਜਾਬੀ ਬੋਲਦੇ ਨੇ।
ਹੂੰ
ਵਿੱਚੋਂ ਵਿੱਚੋਂ ਕਈ ਹਿੰਦੀ ਬੋਲਦੇ ਆ, ਪਰ ਉਹ ਜ਼ਿਆਦਾਤਰ ਪੰਜਾਬੀ ਬੋਲਦੇ ਨੇ।
ਹੂੰ।
ਹਾਂਜੀ।
ਅੱਛਾ,
ਕਹਿੰਦੇ ਬਹੁਤ ਨੇ ਅੰਗਰੇਜ਼ੀ, ਸਪੀਕ ਇਨ ਇੰਗਲਿਸ਼, ਪਰ ਬੋਲਦੇ ਨਹੀਂ ਕੋਈ ਸਾਡੇ ਕਲਾਸ, ਕੋਈ ਨਹੀਂ ਬੋਲਦੇ।
ਤਾਂ ਟੀਚਰ ਤਾਂ ਨਹੀਂ ਤੁਹਾਨੂੰ ਕਹਿੰਦੇ, ਕੋਈ ਰੋਕਦਾ ਤਾਂ ਨਹੀਂ ਪੰਜਾਬੀ ਬੋਲਣ ਤੋਂ?
ਨਾ ਜੀ, ਹੁਣ ਤਾਂ ਨਹੀਂ ਰੋਕਦੇ, ਪਹਿਲਾਂ ਰੋਕਦੇ ਹੁੰਦੇ ਸੀ, ਇਹ ਲਗਾਤਾਰ ਬੋਲਦੇ ਹੁੰਦੇ ਸੀ ਜਵਾਕ।
ਅੱਛਾ।
ਉਹਦੇ ਕਰਕੇ ਰੋਕਦੇ ਹੁੰਦੇ ਸੀ ਕਿ ਪੰਜਾਬੀ ਬੋਲਣੀ ਆ ਤਾਂ ਬੋਲੋ, ਪਰ ਇਹ ਲਗਾਤਾਰ ਨਾ ਬੋਲੋ। ਪ੍ਰਿੰਸੀਪਲ ਮੈਡਮ ਨੇ ਵੀ ਕਿਹਾ ਸੀ ਸਾਨੂੰ, ਫਿਰ ਜਵਾਕ ਬੋਲਦੇ ਹਟਦੇ ਨਹੀਂ ਸੀਗੇ, ਫਿਰ ਇੱਦਾਂ ਹੀ ਚੱਲਦਾ ਰਿਹਾ ਜੀ।
ਇੱਥੇ ਬੈਠੇ ਨੇ ਕਿਸਾਨ, ਕਿਸਾਨ ਤਾਂ ਕਹਿੰਦੇ ਅਸੀਂ ਅੱਗੇ ਜਾਣਾ ਹੈ, ਜੰਤਰ ਮੰਤਰ ਜਾਣਾ, ਕਹਿੰਦੇ ਅਸੀਂ ਤਾਂ ਜੰਤਰ ਮੰਤਰ ਜਾ ਕੇ ਆਪਣਾ।
ਜੰਤਰ ਅਸਲ 'ਚ ਕਹਿਣਾ ਚਾਹੀਦਾ ਵੀ ਇੱਥੇ ਵੀ ਪ੍ਰੈਸ਼ਰ ਓਨਾ ਹੀ ਪੈ ਰਿਹਾ।
ਹਾਂ ਹਾਂ।
ਅੱਗੇ ਜਾ ਕੇ ਵੀ ਆਪਾਂ ਦਿੱਲੀ ਜਾ ਕੇ ਵੀ ਬਹਿਣਾ ਹੀ ਹੈ, ਇੱਥੇ ਹੀ ਬੈਠੇ ਆ।
ਨਹੀਂ, ਹਰਿਆਣੇ ਵਾਲੇ ਮੰਤਰੀ ਕਹਿੰਦੇ, ਹਰਿਆਣੇ ਵਾਲੇ ਮੰਤਰੀ ਤਾਂ ਕਹਿੰਦੇ ਅੱਗੇ ਜਾ ਕੇ ਕਿਸਾਨਾਂ ਨੇ ਕਿਹੜਾ ਡਾਂਸ ਕਰਨਾ ਹੈ ਦਿੱਲੀ ਦੇ ਵਿੱਚ।
ਹਾਂ ਹਾਂਜੀ, ਗੱਲ ਤਾਂ ਉਹੀ ਆ। ਤੇ ਜਿੰਨਾ ਚਿਰ ਆਪਣੇ ਆਗੂਆਂ ਦਾ ਕੋਈ ਆਰਡਰ ਨਹੀਂ ਆਉਂਦਾ, ਹੁਕਮ ਨਹੀਂ ਆਉਂਦਾ, ਓਨਾ ਚਿਰ ਬੈਠੀ ਆ ਸਾਰੇ ਕਿਸਾਨ। ਬਾਅਦ 'ਚ ਜੇ ਹੁਕਮ ਆਊਗਾ ਫਿਰ ਇਹ border ਬੂਡਰ ਦਾ ਮਿੰਟਾਂ ਦਾ ਕੰਮ ਹੈ ਇਹ ਤਾਂ।
ਅੱਛਾ, ਚੜ੍ਹਦੀ ਕਲਾ ਚੋਂ ਪੂਰਾ ਜਾਣੀ ਕਿ।
ਹਾਂਜੀ ਹਾਂਜੀ, ਚੜ੍ਹਦੀ ਕਲਾ। ਹਾਂਜੀ, ਆਪਣੇ ਜੋ ਪੰਜਾਬੀਆਂ ਅੱਗੇ ਕੁਛ ਨਹੀਂ ਅੜਿਆ ਅੱਜ ਤਾਈਂ। ਆਪਣੇ ਜਿਹੜੇ ਸਿੱਖ ਸੀ, ਅਹਿਮਦ ਸ਼ਾਹ ਅਬਦਾਲੀ ਨੂੰ ਰੋਕਤਾ ਸੀ। ਇਹ ਤਾਂ ਚੀਜ਼ ਹੀ ਕੁਛ ਨਹੀਂ, ਕਿਹੜੇ ਬਾਗ ਦੀ ਮੂਲੀ ਆ।
ਪੰਜਾਬ ਤੇ ਵੀ ਸਭ ਤੋਂ ਘੱਟ ਸਮਾਂ ਜੇ ਰਾਜ ਕੀਤਾ ਅੰਗਰੇਜ਼ਾਂ ਨੇ, ਪੰਜਾਬ ਤੇ ਸਭ ਤੋਂ ਘੱਟ ਸਮਾਂ ਰਾਜ
ਹਾਂਜੀ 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 ਹਾਂਜੀ, ਪੰਜਾਬ ਤੇ ਘੱਟ ਕੀਤਾ, ਬਾਕੀ 150 ਕੀਤਾ, ਆਪਣੇ 100 ਹੀ ਕੀਤਾ ਇੱਥੇ।
ਕੀਤਾ। ਸਹੀ ਹੈ। ਇੱਧਰ ਬਾਈ ਆਏ ਨੇ ਤਾਂ ਬਾਈ ਪੋਤੇ ਨੂੰ ਲੈ ਕੇ ਆਏ ਨੇ ਨਾਲ ਦਿਖਾਉਣ ਵਾਸਤੇ, ਕਹਿੰਦੇ ਅੰਦੋਲਨ ਦੇ ਵਿੱਚ ਪੋਤਾ ਕਹਿੰਦਾ ਜਾ ਕੇ ਆਉਣਾ, ਮੈਂ ਦੇਖਣਾ।
ਇਹ ਤਾਂ ਬਹੁਤ ਵਧੀਆ ਜੀ। ਆਪਾਂ ਜੇ ਬੱਚਿਆਂ ਨੂੰ ਦਿਖਾਵਾਂਗੇ ਇਹ ਅੰਦੋਲਨ ਤਾਂ ਅੱਗੇ ਹੋ ਕੇ ਇਹਨਾਂ ਨੇ ਵੀ ਅੰਦੋਲਨ ਨਹੀਂ ਜਿੱਤਣੇ ਦੇਖੋ ਕਿ ਨਹੀਂ। ਬਹੁਤ ਵਧੀਆ ਚੰਗੀ ਗੱਲ ਆ। ਅਸੀਂ ਤਾਂ ਆਪ ਅਪੀਲ ਕਰਦੇ ਹਾਂ ਹਰੇਕ ਨੂੰ ਵੀ ਵੱਧ ਤੋਂ ਵੱਧ ਸਾਡੀਆਂ ਬੀਬੀਆਂ ਭੈਣਾਂ ਨੂੰ ਵੀ ਹਾਜ਼ਰੀ ਲਵਾਉਣ, ਜਿਵੇਂ ਅੱਜ ਵੀ ਆਈਆਂ ਸੀ ਭੈਣਾਂ, ਹਾਜ਼ਰੀ ਲਵਾ ਕੇ ਗਈਆਂ, ਬਹੁਤ ਵਧੀਆ ਜੀ। ਸਭ ਦੇ ਏਕੇ ਨਾਲ ਹੀ ਸੰਘਰਸ਼ ਜਿੱਤੇ ਜਾਂਦੇ ਆ ਬਾਈ ਜੀ ਦੇਖੋ। ਹਾਂਜੀ,
ਤਾਂ ਬੱਚਾ ਕਹਿੰਦਾ ਪਹਿਲਾਂ ਮੈਂ ਕਿਸਾਨ ਅੰਦੋਲਨ ਚ ਆ ਨਹੀਂ ਸੀ ਸਕਿਆ, ਕਹਿੰਦਾ ਹੁਣ ਮੈਂ ਆ ਗਿਆ, ਐਤਕੀ ਮੈਂ ਦੇਖਣ ਆ ਗਿਆ।
ਚਲੋ ਬਹੁਤ ਵਧੀਆ, ਨਾਲੇ ਵੀਰ ਦੀ ਹਾਜ਼ਰੀ ਲੱਗੀ ਬੱਚੇ ਦੀ ਜੀ ਨਾ ਜੀ, ਤੇ ਬਹੁਤ ਵਧੀਆ ਲੱਗਦਾ ਸਾਨੂੰ ਵੀ ਵਧੀਆ ਜੇ ਬੱਚੇ ਦੇ ਹੌਸਲੇ ਜੀ, ਸਾਨੂੰ ਵੀ ਹੌਸਲਾ ਮਿਲਦਾ ਉਹਨਾਂ ਨੂੰ ਦੇਖ ਕੇ, ਬਹੁਤ ਵਧੀਆ ਲੱਗਦਾ ਜੀ। ਆਉਣ ਜੇ ਹਾਜ਼ਰੀਆਂ ਲਵਾਉਣ, ਤੇ ਆਪ ਹਰੇਕ ਨੂੰ ਅਪੀਲ ਕਰਦੇ ਵੀ ਸਾਰੇ ਜਿੰਨੇ ਵੀ ਸਾਡੇ ਵੀਰ ਪਿੰਡਾਂ 'ਚ ਬੈਠੇ ਆ ਵੀ ਆਓ ਹਾਜ਼ਰੀ ਲਵਾਓ, ਤੇ ਆਪਣਾ ਏਕੇ ਨਾਲ ਹੀ ਸੰਘਰਸ਼ ਜਿੱਤੇ ਜਾਂਦੇ ਆ ਬਾਈ ਜੀ। ਦੇਖੋ ਕੱਲਿਆਂ ਦਾ ਕੋਈ ਵੀ ਆ, ਸਭਨਾਂ ਦਾ ਏਕਾ ਹੋਊਗਾ ਤੇ ਸੰਘਰਸ਼ ਜਿੱਤੇ ਜਾਣਗੇ, ਤੇ ਸਾਰਿਆਂ ਨੂੰ ਅਪੀਲ ਆਈ ਵੱਧ ਤੋਂ ਵੱਧ ਪਹੁੰਚੋ।
ਤਾਂ ਦੇਖ ਸਕਦੇ ਹੋ ਤੁਸੀਂ ਖਨੌਰੀ border ਦੇ ਉੱਪਰ ਕਿਸਾਨ ਨੇ ਜਿਹੜੇ ਲਗਾਤਾਰ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਮੰਗਣ ਦੇ ਲਈ, ਕਿਸਾਨ ਦੇ ਕੇਂਦਰ ਦੇ ਮੂਹਰੇ ਜਿਹੜੀਆਂ ਮੰਗਾਂ ਜਿਹੜੀਆਂ ਰੱਖੀਆਂ ਹੋਈਆਂ ਨੇ। ਤਾਂ ਉੱਥੇ ਹੀ ਬੀਬੀਆਂ ਵੀ ਲਗਾਤਾਰ ਆ ਰਹੀਆਂ ਨੇ ਇਸ ਅੰਦੋਲਨ ਦੇ ਵਿੱਚ, ਤਾਂ ਬੱਚੇ ਨੇ ਜਿਹੜੇ ਉਹ ਵੀ ਲਗਾਤਾਰ ਇਸ ਅੰਦੋਲਨ ਦੇ ਵਿੱਚ ਆ ਰਹੇ ਨੇ। ਜਿਵੇਂ ਇਹ ਬੱਚਾ ਜਿਹੜਾ ਅੰਦੋਲਨ ਦੇ ਵਿੱਚ ਆਇਆ ਆਪਣੇ ਦਾਦਾ ਜੀ ਨੂੰ ਕਹਿ ਕੇ ਕਿ ਮੈਂ ਦੇਖ ਕੇ ਆਉਣਾ ਅੰਦੋਲਨ ਦੇ ਵਿੱਚ ਕੀ ਹੈ। ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab TV, Khanauri.